ਪਿਆਰਿਓ, ਸੁਰਜੀਤ ਪਾਤਰ ਸਾਹਿਬ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਹੁਣ ਉਹ ਕਦੀ ਵੀ ਆਪਾਂ ਉਹਨਾਂ ਨੂੰ ਜਿਸਮਾਨੀ ਤੌਰ 'ਤੇ ਨਹੀਂ ਵੇਖ ਸਕਾਂਗੇ। ਹੁਣੇ ਹੀ ਮੈਂ ਤੇ ਡਾਕਟਰ ਸੁਖਪਾਲ ਗੱਲ ਕਰ ਰਹੇ ਸਾਂ ਕਿ ਪਾਤਰ ਸਾਹਿਬ ਦੇ ਜਾਣ ਤੋਂ ਬਾਅਦ ਬਹੁਤ ਗੱਲਾਂ ਹੋਈਆਂ ਨੇ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਕਿ ਪਾਤਰ ਬਾਰੇ ਕੋਈ ਵੱਖਰੀ ਗੱਲ ਕੀਤੀ ਜਾਵੇ। ਅਸੀਂ ਪਾਤਰ ਸਾਹਿਬ ਨੂੰ ਯਾਦ ਕਰਦੇ ਹਾਂ, ਸ਼ਰਧਾਂਜਲੀ ਅਰਪਿਤ ਕਰਦੇ ਹਾਂ, ਸਭ ਕੁਝ ਕਰਦੇ ਹਾਂ, ਲੇਕਿਨ ਪਾਤਰ ਕੀ ਸੀ ਉਹ ਨਹੀਂ, ਅਸੀਂ ਉਹ ਬਹੁਤ ਘੱਟ ਗੱਲ ਕਰਦੇ ਹਾਂ। ਸੋ ਇਹ ਗੱਲ ਮੈਂ ਸੁਖਪਾਲ 'ਤੇ ਛੱਡਦਾ ਕਿ ਜਦੋਂ ਉਹ ਆਉਣਗੇ ਤਾਂ ਉਹ ਇਸ ਤਰ੍ਹਾਂ ਦੀ ਗੱਲ ਕਰਨਗੇ ਜ਼ਰੂਰ। ਮੈਂ ਜਿਵੇਂ ਸੰਦੀਪ ਨੇ ਆਖਿਆ, ਖੁਸ਼ਕਿਸਮਤੀ ਕਹਿ ਲਓ ਜਾਂ ਕਿਸ ਤਰ੍ਹਾਂ, ਮੈਂ ਬੀਤੇ ਦਿਨੀ Punjab ਗਿਆ ਹੋਇਆ ਸੀ। ਉੱਥੇ ਮੈਂ 27 ਅਪ੍ਰੈਲ ਨੂੰ ਵਾਪਸ ਆ ਜਾਣਾ ਸੀ, ਕੁਛ ਕਾਰਨਾਂ ਕਰਕੇ ਮੈਨੂੰ ਅੱਗੇ ਕਰਨਾ ਪਿਆ, ਸੀਟ ਅੱਗੇ ਕਰਾਉਣੀ ਪਈ। ਸੋ 15 ਨੂੰ ਮੈਂ ਵਾਪਸ ਆਇਆ, 13 ਨੂੰ ਪਾਤਰ ਸਾਹਿਬ ਦਾ ਅੰਤਮ ਸੰਸਕਾਰ ਸੀ। ਸੋ ਪਾਤਰ ਸਾਹਿਬ ਨੂੰ ਆਪਣੇ ਹੱਥੀਂ ਨੁਹਾ ਕੇ, ਵਸਤਰ ਪਹਿਨਾ ਕੇ, ਉਹਨਾਂ ਦੇ ਜਿਹੜਾ ਤਖਤ ਪੋਸ਼ 'ਤੇ ਉਹ ਬੈਠਦੇ ਹੁੰਦੇ ਸੀ, ਉਸ ਤਖਤ ਪੋਸ਼ 'ਤੇ ਉਹਨਾਂ ਨੂੰ ਬਿਠਾ ਕੇ ਨੁਹਾਇਆ ਗਿਆ। ਫਿਰ ਉਹਨਾਂ ਨੂੰ ਮੋਢਾ ਦੇ ਕੇ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਆਖਰੀ ਵਾਰ ਪਾਤਰ ਨੂੰ ਮਿਲ ਲਿਆ। ਪਾਤਰ ਸਾਹਿਬ ਦੇ ਜਾਣ ਦਾ ਇੱਕ ਬਹੁਤ ਵੱਡਾ ਕਾਰਨ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਅਸੀਂ ਲੋਕ ਹਾਂ, ਅਸੀਂ ਨਹੀਂ ਉਹਨੂੰ ਛੱਡਦੇ। ਕੋਈ ਵੱਡਾ ਬੰਦਾ ਹੋਵੇ, ਉਹਨੂੰ ਦਿਹਾੜੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸਮਾਗਮ ਅਟੈਂਡ ਕਰਨੇ ਪੈਣ ਅਤੇ ਫਿਰ ਹਰ ਜਗ੍ਹਾ ਭਾਸ਼ਣ ਵੀ ਦੇਣਾ ਪਵੇ, ਅਤੇ ਬਾਕੀ ਜਿਹੜਾ ਸਫ਼ਰ, ਉਹ ਸਫ਼ਰ ਦੇ ਦਰਮਿਆਨ ਪਾਤਰ ਵਰਗਾ ਛੋਟਾ ਜਿਹਾ ਬੰਦਾ ਕਿੰਨੇ ਕੁ ਦਿਨ ਜੀ ਸਕਦਾ ਸੀ? ਅਗਲੀ ਗੱਲ, ਪਾਤਰ ਸਾਹਿਬ ਨੇ ਹਾਲੇ ਹੋਰ ਬਹੁਤ ਕੁਝ ਲਿਖਣਾ ਸੀ, ਬਹੁਤ ਕੁਝ ਉਹਨਾਂ ਦੇ ਇਸ ਤਰ੍ਹਾਂ ਦੇ ਪ੍ਰੋਜੈਕਟ ਸਨ ਜਿਹੜੇ ਉਹਨਾਂ ਨੇ ਕਰਨੇ ਸੀ। ਉਹ ਆਪ ਕਹਿੰਦੇ ਸੀ, ਜਦੋਂ ਭਗਵੰਤ ਮਾਨ ਕੋਲੇ ਗਏ ਕਿ ਤਾਂ ਭਗਵੰਤ ਮਾਨ ਕਹਿੰਦਾ ਮੈਂ ਤੁਹਾਨੂੰ ਹੋਰ ਜ਼ਿੰਮੇਵਾਰੀ ਦੇਣਾ ਚਾਹੁੰਦਾ, ਉਹ ਕਹਿੰਦੇ ਮੈਂ ਤਾਂ ਪਹਿਲੀ ਜਿਹੜੀ ਆ ਉਹ ਛੱਡਣ ਨੂੰ ਤਿਆਰ ਹਾਂ। ਸੋ ਜਿਹੜੀਆਂ ਇਸ ਤਰ੍ਹਾਂ ਦੀਆਂ ਵਾਧੂ ਜ਼ਿੰਮੇਵਾਰੀਆਂ ਸੀ, ਜਾਂ ਜਣਾ ਖਣਾ ਉੱਠ ਕੇ ਲਿਜਾ ਕੇ ਆਪਣਾ ਖਰੜਾ ਉਹਨਾਂ ਨੂੰ ਦੇ ਦਿੰਦਾ ਸੀ ਕਿ ਲਓ ਜੀ ਮੇਰੇ ਬਾਰੇ ਲਿਖ ਦਿਓ। ਪਾਤਰ ਸਾਹਿਬ ਨੂੰ ਲਿਖਣਾ ਵੀ ਪੈਂਦਾ ਸੀ ਕਿਉਂਕਿ ਉਹ ਕਦੇ ਕਿਸੇ ਨੂੰ ਜਵਾਬ ਦਿੰਦੇ ਹੀ ਨਹੀਂ ਸੀ। ਪਾਤਰ ਸਾਹਿਬ ਦਾ ਇਸ ਤਰ੍ਹਾਂ ਹੁੰਦਾ ਸੀ ਕਿ ਉਹ ਜਦੋਂ ਕਿਤੇ ਸਫ਼ਰ 'ਚ ਹੁੰਦੇ ਆ, ਮਸਲਨ ਘਰੋਂ ਚੰਡੀਗੜ੍ਹ ਜਾਣਾ, ਉਹ ਰਸਤੇ 'ਚ ਉਹ ਖਰੜਾ ਨਜ਼ਰ ਮਾਰ ਲੈਣੀ, ਉਹਦੇ 'ਤੇ ਉਹਨਾਂ ਨੇ ਆਪਣੀਆਂ ਨਿਸ਼ਾਨੀਆਂ ਲਾ ਲੈਣੀਆਂ, ਰਾਤ ਨੂੰ ਫਿਰ ਆਣ ਕੇ ਉਹਨਾਂ ਨੇ ਉਹਦੇ ਬਾਰੇ ਜੋ ਵੀ ਲਿਖਣਾ ਲਿਖ ਦਿੰਦੇ ਸੀ। ਸੋ ਇਸ ਤਰ੍ਹਾਂ ਦਾ ਬਹੁਤ ਸਾਰੀਆਂ ਚੀਜ਼ਾਂ ਸੂਖਮ ਬੰਦੇ ਨੂੰ, ਕਵੀ ਨੂੰ ਪਰੇਸ਼ਾਨ ਕਰਦੀਆਂ, ਜਿਨ੍ਹਾਂ ਦੇ ਕਾਰਨ ਵੀ ਸ਼ਾਇਦ ਪਾਤਰ ਸਾਹਿਬ ਛੇਤੀ ਚਲੇ ਗਏ। ਪਾਤਰ ਸਾਹਿਬ ਸਾਡੇ ਕੋਲ ਇੱਥੇ ਆਉਂਦੇ ਹੁੰਦੇ ਸੀ। ਡਾਕਟਰ ਸਾਹਿਬ ਨੇ ਤਾਂ ਮੇਰੇ ਖਿਆਲ 14 'ਚ ਪ੍ਰੋਗਰਾਮ ਕਰਵਾਇਆ, ਬਾਅਦ ਵਿੱਚ ਇੱਕ ਹੋਰ ਪ੍ਰੋਗਰਾਮ ਹੋਇਆ, ਵਰਿਆਮ ਸੰਧੂ ਹੋਰਾਂ ਨੇ ਕਰਵਾਇਆ ਸੀ। ਪਰ ਪਾਤਰ ਸਾਹਿਬ 1994 ਤੋਂ ਇੱਥੇ ਆਉਂਦੇ ਸੀ ਆਪਣੇ ਕੋਲੇ। ਹੁਣੇ ਮੈਂ ਅਤੇ ਬਲਜਿੰਦਰ ਗੱਲ ਕਰਦੇ ਸੀ, 1994 'ਚ ਪਾਤਰ ਸਾਹਿਬ ਪਹਿਲੀ ਵਾਰੀ ਇੱਥੇ ਆਏ ਸੀ। ਨਾਲ ਸੀ ਜਨਮੇਜਾ ਜੌਲ, ਡਾਕਟਰ ਆਤਮਜੀਤ ਅਤੇ ਨੀਲੋਂ ਸੀ ਨਾਲ, ਸੌਂਜਾ ਬੱਬੂਆ ਵਾਲਾ। ਫਿਰ ਉਸ ਤੋਂ ਬਾਅਦ ਅਸੀਂ, ਮੈਂ ਅਤੇ ਖਹਿਰਾ ਸਾਹਿਬ ਨੇ ਅਸੀਂ ਰੇਡੀਓ ਪ੍ਰੋਗਰਾਮ ਕਰਦੇ ਹੁੰਦੇ ਸੀ ਸੁਰਤਾਲ, ਉਹਦੇ ਵੱਲੋਂ ਅਸੀਂ ਕਈ ਫੰਕਸ਼ਨ ਉਹਨਾਂ ਦੇ ਕਰਵਾਏ। ਪਾਤਰ ਸਾਹਿਬ ਦੇ ਨਾਲ ਜ਼ੀਰਵੀ ਸਾਹਿਬ ਆਏ ਸੀ, ਜਗਜੀਤ ਜ਼ੀਰਵੀ, ਉਹ ਅਸੀਂ ਕਰਵਾਇਆ ਸੀ ਲਾਇਬ੍ਰੇਰੀ 'ਚ, ਮਾਲਟਨ ਲਾਇਬ੍ਰੇਰੀ ਦੇ ਵਿੱਚ ਇੱਕ ਥੀਏਟਰ ਹੁੰਦਾ ਸੀ ਉੱਥੇ। ਉਸ ਤੋਂ ਬਾਅਦ ਫਿਰ ਪਾਤਰ ਸਾਹਿਬ ਆਏ, ਉਹਨਾਂ ਦੇ ਭਾਈ ਸਾਹਿਬ ਜਿਹੜੇ ਇੰਗਲੈਂਡ 'ਚ ਰਹਿੰਦੇ ਨੇ, ਪਰਦੇਸੀ ਸਾਹਿਬ, ਦੀਦਾਰ ਸਿੰਘ ਪਰਦੇਸੀ, ਉਹਨਾਂ ਦੇ ਨਾਲ ਆਏ। ਫਿਰ ਉਹ ਅਸੀਂ ਪ੍ਰੋਗਰਾਮ ਕਰਵਾਇਆ ਸੀ ਲਾਇਬ੍ਰੇਰੀ ਦੇ ਵਿੱਚ, ਜਿਹੜੀ ਹੈ ਬਰੈਂਪਟਨ ਵਾਲੀ ਲਾਇਬ੍ਰੇਰੀ ਦੇ ਥੀਏਟਰ 'ਚ। ਫਿਰ ਉਸ ਤੋਂ ਬਾਅਦ ਫਿਰ ਦੇਵ ਦਿਲਦਾਰ ਦੇ ਨਾਲ ਆਏ। ਸੋ ਪਾਤਰ ਸਾਹਿਬ ਉਹ ਉਸ ਤੋਂ ਫਿਰ ਕੁਝ ਵਕਫੇ ਤੋਂ ਬਾਅਦ ਫਿਰ ਡਾਕਟਰ ਸਾਹਿਬ ਨੇ ਪ੍ਰੋਗਰਾਮ ਕਰਵਾਇਆ ਸਰਕਮ ਵੱਲੋਂ। ਅਤੇ ਸੋ ਪਾਤਰ ਸਾਹਿਬ ਇੱਕੋ ਇੱਕ ਐਸੇ ਇਨਸਾਨ ਸੀ, ਪੰਜਾਬੀ ਦਾ ਮੇਰੇ ਖਿਆਲ ਇੱਕੋ ਇੱਕ ਸ਼ਾਇਰ ਸੀ ਜਿਸ ਨੂੰ ਲੋਕ ਟਿਕਟ ਖਰਚ ਕੇ ਵੇਖਣ ਆਉਂਦੇ ਸੀ, ਸੁਣਨ ਆਉਂਦੇ ਸੀ। ਉਹ ਇਸ ਲਈ ਨਹੀਂ ਕਿ ਅਸੀਂ ਲੋਕ ਪਾਤਰ ਸਾਹਿਬ ਦੇ ਪ੍ਰੋਗਰਾਮ ਦੀ ਟਿਕਟ ਰੱਖਦੇ ਸੀ, ਕੁਝ ਪ੍ਰਬੰਧਕੀ ਕੰਮ ਵੀ ਹੁੰਦੇ ਨੇ, ਪਰ ਇੱਕ ਜਜ਼ਬਾ ਵੀ ਹੁੰਦਾ ਸੀ ਲੋਕਾਂ ਦੇ ਵਿੱਚ ਕਿ ਹਾਂ ਅਸੀਂ ਜਾਈਏ, ਉਸ ਬੰਦੇ ਨੂੰ ਮਿਲ ਕੇ ਆਈਏ, ਉਸ ਬੰਦੇ ਨੂੰ ਵੇਖ ਕੇ ਆਈਏ। ਤੋ ਇਸ ਤਰ੍ਹਾਂ ਦਾ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ। ਔਰ ਜਦੋਂ ਅੰਤਮ ਸੰਸਕਾਰ ਸੀ ਉਹਨਾਂ ਦਾ ਮਾਲਟਨ ਐਕਸਟੈਂਸ਼ਨ ਜਿਹੜਾ ਫਿਊਨਰਲ ਹੋਮ ਹੈ ਉੱਥੇ, ਅਤੇ ਉੱਥੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਨੂੰ 21 ਤੋਪਾਂ ਦੀ ਸਲਾਮੀ ਦਿੱਤੀ ਗਈ ਅਤੇ Punjab ਦਾ ਮੁੱਖ ਮੰਤਰੀ ਆਇਆ ਭਗਵੰਤ ਉੱਥੇ। ਤੋ ਇਹ ਇੱਕ ਬਹੁਤ ਮੇਰੇ ਖਿਆਲ ਆ ਪੰਜਾਬੀ ਸਾਹਿਤ ਵਾਸਤੇ ਇੱਕ ਬਹੁਤ ਵੱਡੀ ਪ੍ਰਾਪਤੀ ਹੈ, ਇੱਕ ਪੰਜਾਬੀ ਦੇ ਸ਼ਾਇਰ ਦਾ ਐਡਾ ਵੱਡਾ ਸਨਮਾਨ ਹੋਣਾ, ਪਦਮ ਸ਼੍ਰੀ ਉਹਨਾਂ ਨੂੰ ਮਿਲਣਾ, ਔਰ ਫਿਰ ਉਹਨਾਂ ਦੇ ਤੁਰ ਜਾਣ ਤੋਂ ਬਾਅਦ ਵੀ ਸਰਕਾਰੀ ਸਨਮਾਨਾਂ ਨਾਲ। ਮੇਰਾ ਖਿਆਲ ਹੈ ਕਿ ਕਾਫੀ ਸਮੇਂ ਬਾਅਦ ਹੀ ਸ਼ਾਇਦ ਇਸ ਤਰ੍ਹਾਂ ਦਾ ਕੋਈ ਹੋਰ ਦਾਨਿਸ਼ਵਰ ਜਾਂ ਇਸ ਤਰ੍ਹਾਂ ਦਾ ਰਹਿਬਰ ਜਾਂ ਇਸ ਤਰ੍ਹਾਂ ਦਾ, ਮੈਂ ਤਾਂ ਸੱਚਮੁੱਚ ਉਹਨਾਂ ਨੂੰ ਇੱਕ ਰਹਿਬਰ ਦੇ ਤੌਰ 'ਤੇ ਮੰਨਦਾ। ਉਹ ਇਸ ਤਰ੍ਹਾਂ ਦੇ ਲੋਕ ਬਹੁਤ ਘੱਟ ਦੁਨੀਆ 'ਤੇ ਆਉਂਦੇ ਨੇ ਜਿਨ੍ਹਾਂ ਦੀ ਕਲਮ 'ਤੇ ਇੰਨੀ ਵੱਡੀ ਰਹਿਮਤ ਹੁੰਦੀ ਹੈ ਕਿ ਉਹ ਹਵਾ 'ਚ ਰਲ ਕੇ ਵੀ ਸਦਾ ਤੁਹਾਡੇ ਨਾਲ ਰਹਿੰਦੇ ਨੇ। ਪਾਤਰ ਸਾਹਿਬ ਜਦੋਂ ਮੇਰੇ ਖਿਆਲ 1998 'ਚ ਆਏ ਸੀ, ਉਦੋਂ ਮੈਂ ਇੱਕ ਸ਼ੇਅਰ ਇੱਕ ਦੋ ਲਿਖੇ ਸੀ ਉਹਨਾਂ ਬਾਰੇ, ਤਾਂ ਉਹ ਇਸ ਤਰ੍ਹਾਂ ਸੀ ਕਿ ਧੁਨਾਂ ਸ਼ਬਦਾਂ ਸੁਰਾਂ ਨੂੰ ਪਹਿਨ ਕੇ ਸੁਰਜੀਤ ਹੋ ਜਾਣਾ, ਕਿਸੇ ਵਿਰਲੇ ਦੇ ਕਰਮਾਂ ਵਿੱਚ ਹੈ ਸੰਗੀਤ ਹੋ ਜਾਣਾ। ਹਵਾ ਦੀ, ਰੰਗ ਦੀ, ਖੁਸ਼ਬੂ ਦੀ, ਦਿਲ ਦੀ ਛੇੜ ਝਰਨਾਹਟ ਤੇ ਮੋਹ ਦੀ ਚਾਸ਼ਨੀ ਭਰ ਜ਼ਿੰਦਗੀ ਦਾ ਗੀਤ ਹੋ ਜਾਣਾ। ਤੋ ਮੇਰੀ ਜਾਚੇ ਪਾਤਰ ਜ਼ਿੰਦਗੀ ਦਾ ਗੀਤ ਹੈ। ਧੰਨਵਾਦ।